ਡਿਊਟੀ ਤੇ ਤਾਇਨਾਤ ਪੁਲਿਸ ਮੁਲਾਜ਼ਮ ਨੇ ਕਰ ਲਿਆ ਕਾਂਡ, ਆਪਣੇ ਸਿਰ ਦੇ ਵਿੱਚ ਮਾਰ ਕੇ ਗੋਲੀ ਕਰ ਲਈ ਆਤਮ ਹੱਤਿਆ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਇਹ ਘਟਨਾ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ, ਜੋ ਕਿ ਲੁਧਿਆਣਾ ਦੇ ਝਾਂਸੀ ਰੋਡ ਤੋਂ ਸਾਹਮਣੇ ਆਈ ਹੈ, ਜਿੱਥੇ ਇੱਕ ਡੀਆਈਜੀ ਰੇਂਜ ਦੇ ਵਿੱਚ ਆਫੀਸਰ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਲਈ ਜਾਂਦੀ ਹੈ, ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਜਾਂਦੀ ਹੈ, ਜੋ ਕਿ ਆਪਣੀ ਡਿਊਟੀ ਤੇ ਤਾਇਨਾਤ ਸੀ। 50 ਸਾਲ ਉਹਨਾਂ ਦੀ ਉਮਰ ਦੱਸੀ ਜਾ ਰਹੀ ਹੈ ਤੇ ਨਾਮ ਤੀਰਥ ਸਿੰਘ ਸੀ, ਜਿਨ੍ਹਾਂ ਦੇ ਵੱਲੋਂ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਗਈ ਹੈ। ਸੋ ਤੁਸੀਂ ਵੀ ਦੇਖੋ ਵੱਡੀ ਖਬਰ ਤੇ ਕੀ ਇਸ ਪਿੱਛੇ ਕਾਰਨ ਰਿਹਾ, ਇਹ ਵੀ ਤੁਹਾਨੂੰ ਸੁਣਾਵਾਂਗੇ।
ਲੁਧਿਆਣਾ ਰੇਂਜ ਡੀਆਈਜੀ ਸਾਹਿਬ ਨੇ ਉਹਨਾਂ ਦੇ ਰੈਜ਼ੀਡੈਂਸ ਤੇ ASI Tirath Singh son of Bhajan Singh, ਜੋ ਕਿ ਸਾਡੇ ਦਾਖੇ ਥਾਣੇ ਦੇ ਕੈਲਪੁਰ ਪਿੰਡ ਦਾ ਰਹਿਣ ਵਾਲਾ ਸੀਗਾ। ਸੋ 4 ਵਜੇ ਜੋ ਸਿਟੀ ਦੇ ਵਿੱਚ ਸੰਬੰਧਿਤ ਥਾਣਾ ਡਿਵੀਜ਼ਨ ਨੰਬਰ 8 ਪੈਂਦਾ ਵਾ, ਉੱਥੇ ਕੰਟਰੋਲ ਰੂਮ 'ਤੇ ਵੀ ਇਤਲਾਹ ਮਿਲੀ ਸੀ ਅਤੇ ਉਸ ਤੋਂ ਬਾਅਦ ਜੋ ਲੁਧਿਆਣਾ ਸਿਟੀ ਪੁਲਿਸ ਦੇ ਸੰਬੰਧਿਤ ਪੁਲਿਸ ਸਟੇਸ਼ਨ ਦੇ ਐਸਐਚਓ ਸਾਹਿਬਾਨ, ਹੋਰ ਸਰਕਾਰੀ ਅਫਸਰ ਅਤੇ ਮੈਂ ਬਤੌਰ ਜੋ ਸਾਡੇ ਏਰੀਆ ਦਾ ਰਹਿਣ ਵਾਲਾ ਸੀ, ਅਸੀਂ ਮੌਕੇ 'ਤੇ ਪਹੁੰਚੇ ਸੀ। ਮੌਕੇ 'ਤੇ ਜੋ ਏਐਸਆਈ ਤੀਰਥ ਸਿੰਘ ਆ, ਇਹ ਡੀਆਈਜੀ ਰੈਜ਼ੀਡੈਂਸ 'ਤੇ ਡਿਊਟੀ ਨਿਭਾ ਰਿਹਾ ਸੀਗਾ ਬਤੌਰ ਓਐਸਆਈ। ਸੋ ਅੱਜ ਸਵੇਰੇ ਜੋ ਇਹਨਾਂ ਦੇ ਵਾਈਫ ਦੇ ਬਿਆਨਾਤ ਵੀ ਲਏ ਗਏ ਨੇ, ਭੁਪਿੰਦਰ ਕੌਰ ਜੀ, ਉਹਨਾਂ ਨੇ ਵੀ ਬਿਆਨ ਦਿੱਤੇ।